ਬਠਿੰਡਾ ਟ੍ਰੈਫਿਕ ਪੁਲਿਸ ਵੱਲੋਂ ਕੀਤੀ ਸਖਤੀ, ਜਿੱਥੇ ਉਤਾਰੀਆਂ ਜਾ ਰਹੀਆਂ ਹਨ ਕਾਲੀਆਂ ਫਿਲਮਾਂ ਅਤੇ ਕੱਟੇ ਜਾ ਰਹੇ ਹਨ ਵੱਡੀ ਗਿਣਤੀ ਵਿੱਚ ਚਲਾਨ, ਉੱਥੇ ਨਾਲ ਨਾਲ ਈ ਰਿਕਸ਼ਾ ਤੇ ਵੀ ਕੀਤੀ ਜਾ ਰਹੀ ਹੈ ਕਾਰਵਾਈ ਅਤੇ ਇਹਨਾਂ ਵੱਲੋਂ ਕੀਤੇ ਜਾ ਰਹੇ ਹਨ ਇਹ ਸਾਰੇ ਬੌਂਡ। ਅੱਜ ਇੱਕ ਨਿਹੰਗ ਸਿੰਘ ਦੇ ਨਾਲ ਵੀ ਇਹਨਾਂ ਦਾ ਪਿਆ ਪੰਗਾ। ਦੱਸ ਦਈਏ ਕਿ ਬਠਿੰਡਾ ਦੇ ਆਈਟੀਆਈ ਚੌਂਕ ਦੇ ਨੇੜੇ ਇੱਕ ਨਿਹੰਗ ਸਿੰਘ, ਜੋ ਬੁੱਢਾ ਦਲ ਦਾ ਨਿਹੰਗ ਸਿੰਘ ਸੀ, ਉਸ ਵੱਲੋਂ ਆਪਣੀ ਕਾਰ ਦੇ ਉੱਤੇ ਹੂਟਰ ਵੀ ਲਗਾਇਆ ਹੋਇਆ ਸੀ ਤੇ ਨਾਲ ਬੱਤੀ ਵੀ ਲਗਾਈ ਹੋਈ ਸੀ, ਜਿਸ ਨੂੰ ਲੈ ਕੇ ਜਦ ਉਸ ਨੂੰ ਟ੍ਰੈਫਿਕ ਪੁਲਿਸ ਵੱਲੋਂ ਰੋਕਿਆ ਗਿਆ ਤਾਂ ਜਦ ਉਸ ਦੀ ਵੀਡੀਓ ਬਣਾਉਣ ਲੱਗੇ ਤਾਂ ਉਸਨੇ ਉਹਨਾਂ ਦਾ ਮੋਬਾਈਲ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ, ਲੇਕਿਨ ਪੁਲਿਸ ਵੱਲੋਂ ਉਸ ਦਾ ਜਿਹੜਾ ਸੀ ਚਲਾਨ ਕੱਟ ਦਿੱਤਾ ਗਿਆ। ਇਸ ਸੰਬੰਧੀ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਨਿਹੰਗ ਸਿੰਘ ਦੇ ਜੋ ਅਣ ਜੋ ਆਪਣਾ ਅਧਿਕਾਰਤ ਨਹੀਂ ਸੀ, ਇੱਕ ਬੱਤੀ ਲਗਾਈ ਹੋਈ ਸੀ ਤੇ ਨਾਲ ਉਸ ਵੱਲੋਂ ਹੂਟਰ ਵੀ ਲਗਾਇਆ ਹੋਇਆ ਸੀ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਚਲਾਨ ਕੱਟਿਆ ਗਿਆ ਤੇ ਨਾਲ ਨਾਲ ਉਹਨਾਂ ਵੱਲੋਂ ਬਾਜ਼ਾਰ ਦੇ ਅੰਦਰ ਲਗਾਤਾਰ ਵੀ ਆਪਣਾ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਕਾਲੀਆਂ ਫਿਲਮਾਂ ਤੇ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਸਖਤੀ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਈ ਰਿਕਸ਼ਾ ਨੇ ਜਿਹੜੇ ਜਿਨ੍ਹਾਂ ਦੇ ਕੋਲ ਕੋਈ ਲ- ਆਪਣਾ ਡਰਾਈਵਰ ਦੇ ਕੋਲ ਲਾਇਸੈਂਸ ਨਹੀਂ ਜਾਂ ਕੋਈ ਕਾਗਜ਼ ਪੱਤਰ ਨਹੀਂ ਹੈ, ਉਹਨਾਂ ਦੇ ਵੀ ਉਹਨਾਂ ਵੱਲੋਂ ਚਲਾਨ ਵੀ ਕੱਟੇ ਜਾ ਰਹੇ ਤੇ ਨਾਲ ਨਾਲ ਉਹਨਾਂ ਵੱਲੋਂ ਬੌਂਡ ਵੀ ਕੀਤੇ ਜਾ ਰਹੇ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਇਹ IT ਚੌਂਕ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਇੱਕ ਨਿਹੰਗ ਸਿੰਘ ਨੂੰ ਵੀ ਉੱਥੇ ਰੋਕਿਆ ਗਿਆ ਤੇ ਉਸ ਦਾ ਜੋ ਉਸ ਦੇ ਉੱਤੇ ਇੱਕ ਅਣਅਧਿਕਾਰਤ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ, ਇਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਕਰਮਚਾਰੀਆਂ ਵੱਲੋਂ ਉਸ ਦਾ ਚਲਾਨ ਕੱਟ ਦਿੱਤਾ ਗਿਆ, ਕਿਉਂਕਿ ਇਹ ਜਿਹੜਾ ਹੂਟਰ ਸੀ ਉਹ ਅਣਅਧਿਕਾਰਤ ਸੀ ਅਤੇ ਜੋ ਬੱਤੀ ਲੱਗੀ ਸੀ ਉਹ ਵੀ ਅਣ ਅਣ ਅਧਿਕਾਰ ਅਧਿਕਾਰਤ ਸੀ, ਕਿਸੇ ਵੀ ਅਧਿਕਾਰੀ ਤੋਂ ਉਸਦੀ ਜਿਹੜੀ ਮਨਜ਼ੂਰੀ ਉਹ ਨਹੀਂ ਲਈ ਹੋਈ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਇਸ ਗੱਡੀ ਦੇ ਵਿੱਚ ਹੂਟਰ ਵੱਜ ਰਿਹਾ ਹੈ ਅਤੇ ਇਸ ਗੱਡੀ ਦੇ ਉੱਤੇ ਕਿਸ ਤਰ੍ਹਾਂ ਉੱਤੇ ਬੱਤੀ ਲੱਗੀ ਹੋਈ ਹੈ ਤੇ ਕੀ ਕਹਿੰਦੇ ਨੇ ਇਸ ਇਸ ਮਾਮਲੇ ਨੂੰ ਲੈ ਕੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ।
ਹਾਂਜੀ, ਮੈਂ ਤੁਹਾਡੀ ਰਿਕੁਐਸਟ ਕਰ, ਤੁਸੀਂ ਮੇਰੀ ਵੀ ਰਿਕੁਐਸਟ
ਹਾਂਜੀ, ਬਾਬਾ ਜੀ ਹੂਟਰ ਮਾਰਦੇ ਆ ਰਹੇ ਸੀ, ਕਾਰ ਸੇਵਾ ਬੁੱਢਾ ਦਲ ਲਿਖਿਆ ਹੋਇਆ।
ਨਹੀਂ, ਵੀਡੀਓ ਨਾ ਬਣਾਓ ਜੀ।
ਇਹ ਇਹਨਾਂ ਦਾ ਪਹਿਲਾਂ ਵੀ ਹੂਟਰ ਮਾਰ ਕੇ ਪਹਿਲਾਂ ਲੰਘੇ ਸੀਗੇ।
ਬਾਬਾ ਜੀ, ਵੀਡੀਓ ਨਾ ਬਣਾਓ। ਵੀਰੇ, ਮੈਂ ਤੈਨੂੰ ਦੱਸਦਾ, ਵੀਡੀਓ ਨਾ ਵੀਡੀਓ ਨਾ ਬਣਾਓ।
ਕੋਈ ਗੱਲ ਨਹੀਂ ਜੀ, ਲੀਗਲ ਇਸ਼ੂ ਆ, ਲੀਗਲ ਇਸ਼ੂ ਆ ਜੀ। ਸਾਡੇ ਜਨਾਬ ਖੜੇ ਆ।
ਬਾਈ ਨਹੀਂ ਕਰਨੀ ਬਾਬਾ ਜੀ, ਹੋਟਰ ਮਾਰਦੇ ਤੁਸੀਂ ਬਿਨਾਂ ਵਜ੍ਹਾ ਤੋਂ।
ਬਾਬਾ ਜੀ ਫੋਨ ਖੋਹ ਰਹੇ ਆ। ਆ ਦੇਖੋ ਜੀ, ਦਿੱਲੀ ਨੰਬਰ ਹੋਂਡਾ ਸਿਟੀ ਆ ਤੇ ਬੱਤੀਆਂ ਤੇ ਹੂਟਰ ਲੱਗੇ ਹੋਏ ਆ ਜੀ। ਬੁੱਢਾ ਦਲ ਲਿਖਿਆ ਹੋਇਆ, ਬੱਤੀਆਂ ਲੱਗੀਆਂ ਹੋਈਆਂ ਇੱਥੇ ਆ। ਇੱਥੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜੇ ਟ੍ਰੈਫਿਕ ਸੰਬੰਧੀ ਤੁਸੀਂ ਤੁਹਾਡੇ ਵੱਲੋਂ ਸਖਤਾਈ ਵਰਤੀ ਜਾ ਰਹੀ ਹੈ?
ਅ, ਮੇਰਾ ਨਾਮ sub inspector Amrik Singh, incharge traffic Bathinda. ਅ, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਬਠਿੰਡਾ ਜੀ ਦੇ ਹੁਕਮ ਅਨੁਸਾਰ ਅਸੀਂ ਵੱਖ-ਵੱਖ ਪੁਆਇੰਟਾਂ ਤੇ ਵੱਖੋ ਵੱਖਰੀ ਅ, ਜਿੱਥੇ ਵੀ ਸਾਡੇ ਟ੍ਰੈਫਿਕ ਕਰਮਚਾਰੀ ਲੱਗੇ ਆ, ਜੋ ਵੀ ਵਿਅਕਤੀ ਆਮ ਪਬਲਿਕ ਦਾ ਜੋ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਉਲੰਘਣਾ ਕਰਦਾ ਟ੍ਰੈਫਿਕ ਨਿਯਮਾਂ ਦੀ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਹੈਗੇ।
ਹੁਣ ਤੱਕ ਕਿੰਨੇ ਕੁ ਚਲਾਨ ਕੱਟੇ ਗਏ ਤੇ ਕਿੰਨੇ ਕੁ ਕੋਈ ਬੌਂਡ ਕੀਤੇ ਗਏ?
ਆ ਦੇਖੋ, ਅੱਜ ਦੇ ਡੇਟ 'ਚ ਅਸੀਂ ਕਰੀਬ ਇੱਕ ਸੌ ਅਠਾਰਾਂ ਚਲਾਨ ਕੱਟੇ ਹੈਗੇ ਤੇ ਉਹ ਵੱਖੋ ਵੱਖਰੀ ਧਾਰਾਵਾਂ ਦੇ ਹੇਠ ਚਲ- ਚਲਾਨ ਕੱਟੇ ਹੈਗੇ ਮੋਟਰ ਵਹੀਕਲ ਐਕਟ ਦੀਆਂ ਦੇ। ਤੇ ਕਰੀਬ ਅਸੀਂ ਕੱਲ ਨੌ ਈ ਰਿਕਸ਼ਾ ਚਲਾਨ ਅ, ਬੰਦ ਕੀਤੇ ਸੀ ਤੇ ਕੱਲ ਹੀ ਪੀਸੀਆਰ ਵੱਲੋਂ ਪੰਦਰਾਂ ਈ ਰਿਕਸ਼ਾ ਚ ਕੁੱਲ ਚੌਵੀ ਈ ਰਿਕਸ਼ਾ ਅਸੀਂ ਬੰਦ ਕੀਤੇ ਸੀ, ਜਿਨ੍ਹਾਂ ਕੋਲ ਕੋਈ ਵੀ ਡਾਕੂਮੈਂਟ ਨਹੀਂ ਸੀ।
ਇੱਕ ਇਹ ਵੀ ਦੱਸਿਆ ਜਾ ਰਿਹਾ ਵੀ ਨਿਹੰਗਾਂ ਦੀ ਗੱਡੀ ਸੀ, ਉਹਦੇ ਹੂਟਰ ਲੱਗੇ ਸੀ।
ਹਾਂ, ਦੇਖੋ, ਉਹਨਾਂ ਤੇ ਹੂਟਰ ਲੱਗਿਆ ਹੋਇਆ ਸੀਗਾ, ਬੱਤੀ ਵੀ ਲੱਗੀ ਹੋਈ ਸੀ, ਅ, ਜੋ ਅਨਆਥਰਾਈਜ਼ ਹੈ, ਕਿਸੇ ਵੀ ਸੀਨੀਅਰ ਅਫਸਰ ਵੱਲੋਂ ਕੋਈ ਵੀ ਮਨਜ਼ੂਰ ਸ਼ੁਦਾ ਨਹੀਂ ਸੀ ਉਹਦੇ ਕੋਲੇ, ਇਸ ਕਰਕੇ ਉਹ- ਉਹਦਾ ਚਲਾਨ ਕੱਟਿਆ ਗਿਆ।